13 ਕਿਲੋ ਦੁੱਧ ਤੇ ਮੁੱਲ ਇਹਦਾ
45,000 ਜੀ।
45,000 ਚ ਵੀ ਪਹੁੰਚ ਹੋ ਜੂਗੀ, ਹਨਾ? ਠੀਕ ਨਹੀਂ।
ਕਿਲੋ ਆ ਜੀ।
8 ਕਿਲੋ ਦੁੱਧ, ਹਨਾ?
ਹਾਂਜੀ।
ਮਗਰ ਵੱਛੀ, ਇਹ ਕਿੰਨੇ ਦੀ ਦੇਣੀ ਹੈ ਬਾਈ?
ਇਹ 25,000 ਦੀ ਪਹੁੰਚ ਕਰਾ ਦਾਂਗੇ।
ਤੇ ਚਵਾਈ ਚਵੂਈ ਓਕੇ ਜਮਾ?
ਜੀ।
ਦੇਖੋ ਹਨਾ। ਕਿੰਨਾ ਦੁੱਧ ਤਿਆਰ ਹੈ ਥੱਲੇ ਬਾਈ?
ਇਹਦੇ ਥੱਲੇ ਜੀ 14 ਕਿਲੋ ਆ।
ਬਈ 14 ਕਿਲੋ ਦੁੱਧ, ਹਨਾ?
ਹਾਂਜੀ।
ਤੇ ਇਹ ਫਿਰ ਕੀ ਭਾਅ 'ਚ ਦੇਣੀ ਹੈ ਬਾਈ?
50,000 ਦੀ ਦੇਣੀ ਹੈ ਜੀ।
50,000 ਚ ਇਹਦੀ ਪਹੁੰਚ। ਰੇਟ ਅੱਜ ਮੈਂ ਕਹਿੰਦਾ ਚਾਰਾਂ ਦੇ ਹੀ ਨਿੱਕੇ ਨਿੱਕੇ ਹੋ ਗਏ ਬਾਈ, ਹਨਾ?
ਹਾਂਜੀ।
ਬੰਦਾ ਆਪਦੀ ਇੱਕ ਡੰਗ ਤੋਂ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਬਾਈ, ਕਿ ਨਹੀਂ?
ਹਾਂਜੀ।
ਬਾਅਦ ਚ ਕਿਸੇ ਨੂੰ ਕਹਿਣ ਦੇ ਨਾਲੋਂ।
13 ਕਿਲੋ ਜੀ।
13 ਕਿਲੋ ਤੇ ਮੁੱਲ ਇਹਦਾ?
45,000।
45,000 ਚ ਪਹੁੰਚ ਜਾਊਗੀ?
ਹਾਂਜੀ।
ਤੇ ਉਸ ਤੋਂ ਬਾਅਦ ਬਾਈ ਦੂਸਰੀ ਬਾਈ, ਥੋੜਾ ਠੰਡ ਕਰਕੇ ਨਵ੍ਹਾਉਣ ਨਵੂਣ ਦਾ ਚੱਕਰ ਆ, ਪਰ ਜਿਹੜੇ ਹਿਸਾਬ ਨਾਲ ਦਿਨੇ ਦੁਨੇ ਬਹੁਤ ਨਿਖਰਦੀ ਉਹ ਨਵ੍ਹਾ ਨਵੂ ਕੇ, ਹਨਾ?
ਹਾਂਜੀ, ਹਾਂਜੀ।
ਕਿੰਨਾ ਦੱਸਿਆ ਇਹ ਥੱਲੇ ਦੁੱਧ ਬਾਈ?
ਇਹ ਥੱਲੇ 10 ਕਿਲੋ ਆ ਜੀ।
10 ਕਿਲੋ। ਇਹ ਫਿਰ ਆਪਾਂ ਕਿੰਨੇ ਦੀ ਦੇਣੀ ਹੈ ਬਾਈ?
22,000 ਚ ਪਹੁੰਚ ਕਰਾ ਦਾਂਗੇ।
ਇਹਦੀ 22,000 ਚ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਵੀਰੇ ਗੋਗੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਚਾਰ ਨਗ ਕਵਰ ਕਰਕੇ ਦਿਖਾਵਾਂਗੇ, ਚਾਰਾਂ ਦੇ ਰੇਟ ਬਿਲਕੁਲ ਜਾਇਜ਼ ਰਹਿਣੇ ਆ। ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ, ਤੁਸੀਂ ਜਾਨਵਰ ਖਰੀਦਣਾ, ਉਹ ਆਪਦੀ ਸਮਝ ਦੇ ਨਾਲ ਖਰੀਦਣਾ, ਕਿਉਂਕਿ ਬਾਈ ਦਾ ਹੈਗਾ ਵਪਾਰ ਦਾ ਕੰਮ। ਜਿੱਦਾਂ ਅੱਗੋਂ ਦੱਸ ਕੇ ਕੋਈ ਚੀਜ਼ ਦਿੰਦੇ ਆ ਜਾਂ ਜਿਵੇਂ ਵੀ ਬਾਈ ਨੂੰ ਚੰਗੀ ਲੱਗਦੀ ਆ, ਉਵੇਂ ਚੀਜ਼ ਖਰੀਦਦਾ ਏ। ਤੁਸੀਂ ਆਪਦੀ ਸਮਝ ਨਾਲ ਖਰੀਦਣਾ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਤੁਹਾਡਾ ਵੀ ਸਵਾਗਤ ਬਹੁਤ ਕਰਦੇ ਜੀ।
ਤੇ ਅੱਜ ਮੈਂ ਕਹਿੰਦਾ ਗਾਈਆਂ ਆਪਣੇ ਕੋਲੇ ਬਾਈ ਚਾਰ ਹੋ ਗਈਆਂ ਅੱਜ, ਹਨਾ? ਤੇ ਸਭ ਤੋਂ ਪਹਿਲਾਂ ਇਹਦੇ ਬਾਰੇ ਦੱਸ ਦੀਂ ਬਾਈ, ਕਰਮ ਵਾਲੀ ਬਾਰੇ।
ਇਹਦੇ ਥੱਲੇ 13 ਕਿਲੋ ਦੁੱਧ ਆ ਜੀ।
ਕਿੰਨਵਾਂ ਸੂਆ ਸੂਈ ਵੀ ਆ ਬਾਈ ਇਹ?
ਇਹ ਦੂਜੇ ਆ ਜੀ।
ਦੂਜਾ ਸੂਆ ਸੂਈ ਵੀ ਆ।
ਹਾਂਜੀ।
ਕਿੰਨੇ ਕ ਟਾਈਮ ਦਾ ਸੂਆ ਦੱਸਿਆ ਬਾਈ ਉਹਨਾਂ ਨੇ?
ਇਹ ਹੈਗੀ ਆ 2-2.5 ਮਹੀਨੇ ਦੀ ਸੂਈ ਹੈ ਜੀ।
ਠੀਕ ਆ ਬਾਈ।
ਹਾਂਜੀ।
ਦੁੱਧ ਕਿੰਨਾ ਦੱਸਿਆ ਇਹਦੇ ਥੱਲੇ ਬਾਈ?
13 ਕਿਲੋ ਜੀ।
13 ਕਿਲੋ ਦੁੱਧ ਕੋਈ ਵੀ ਬੰਦਾ ਚੋਈ ਚੱਲੇ।
ਚੋਈ ਆ ਬਈ।
ਇੱਕ ਵਾਰੀ ਬਾਈ ਤੋਰ ਕੇ ਦਿਖਾ ਆਪਾਂ ਹਨਾ, ਥੋੜਾ ਜਿਹਾ ਇੱਥੇ ਹਨੇਰਾ ਪੈਂਦਾ ਏ। ਤੇ ਬਾਈ ਉਹ ਚਵਾਈ ਚਵੂਈ ਵੱਲੋਂ ਕਿਵੇਂ ਆ ਬਾਈ?
ਓਕੇ ਆ ਜੀ।
ਚਵਾਈ ਵੱਲੋਂ ਓਕੇ ਜਮਾ?
ਹਾਂਜੀ।
ਮਾੜੀ ਜਿਹੀ ਲੰਮੀ ਤੋਰ ਦੀਂ ਉਧਰ ਨੂੰ ਵੱਛੀ ਮਾਰ ਪਰਲੇ ਪਾਸੇ ਨੂੰ। ਇਹ ਆਹ ਦੇਖੋ ਤੁਸੀਂ ਹਨਾ। ਬਾਕੀ ਬਾਈ ਥੋੜਾ ਜਿਹਾ ਠੰਡ ਕਰਕੇ ਨਵ੍ਹਾਉਣ ਨਵੂਣ ਦਾ ਚੱਕਰ ਆ, ਪਰ ਜਿਹੜੇ ਹਿਸਾਬ ਨਾਲ ਦਿਨੇ ਦੁਨੇ ਬਹੁਤ ਨਿਖਰਦੀ ਉਹ ਨਵ੍ਹਾ ਨਵੂ ਕੇ ਹਨਾ।
ਹਾਂਜੀ, ਹਾਂਜੀ।
ਮੋੜ ਲਾ ਬਾਈ। ਤੇ ਬਾਕੀ ਕੱਦ ਕਾਠ ਵਾਲੀ ਵਹਿੜ ਆ ਹਨਾ।
ਹਾਂਜੀ।
ਨਵਾਂ ਜਿਹਾ ਅੰਗ ਆ, ਗਾਂਹ ਵਾਲੇ ਸੂਏ ਨੂੰ ਬਣ ਜਾਣਾ ਇਹਨੇ ਪੂਰਾ ਬਾਈ, ਕਿ ਨਹੀਂ?
ਹਾਂਜੀ।
ਤੇ ਆਹ ਤੁਸੀਂ ਦੇਖੋ, ਕਿੰਨਾ ਦੁੱਧ ਦੱਸਿਆ ਬਾਈ ਆਪਾਂ ਇਹਦੇ 13?
13 ਕਿਲੋ ਜੀ। ਹਾਂਜੀ।
13 ਕਿਲੋ ਦੁੱਧ ਦੇ ਹਿਸਾਬ ਨਾਲ ਦੇਣੀ ਕਿੰਨੇ ਦੀ ਆਪਾਂ ਇਹ?
ਇਹ 45,000 ਦੀ ਜੀ।
45,000 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ ਹਨਾ। ਤੇ ਆਹ ਤੁਸੀਂ ਦੇਖੋ ਬਾਕੀ ਬਾਈ, ਜਿਹੜੇ ਹਿਸਾਬ ਨਾਲ ਨਾੜਾਂ ਨੂੜਾਂ, ਚਵਾਈ ਚਵੂਈ ਬਹੁਤ ਕਾਇਮ ਹੋਊਗੀ ਹਨਾ?
ਚੰਗੀ ਹੈ ਜੀ।
ਹਨਾ?
ਹਾਂਜੀ।
ਪਤਾ ਲੱਗ ਜਾਂਦਾ ਥਣ ਭਾਂਡੇ ਤੋਂ।
ਹਾਂ, 5-7 ਮਿੰਟਾਂ 'ਚ ਹੀ ਚੋਈ ਜਾਂਦੀ।
ਤੇ ਕਿੰਨਾ ਦੁੱਧ ਤੇ ਸਹੀ ਥੱਲੇ ਬਾਈ?
13 ਕਿਲੋ ਜੀ।
13 ਕਿਲੋ ਤੇ ਮੁੱਲ ਇਹਦਾ?
45,000।
45,000 ਚ ਪਹੁੰਚ ਜਾਊਗੀ?
ਹਾਂਜੀ।
ਤੇ ਉਸ ਤੋਂ ਬਾਅਦ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀਂ ਬਾਈ।
ਇਹ ਥੱਲੇ 10 ਕਿਲੋ ਦੁੱਧ ਆ ਜੀ।
10 ਕਿਲੋ ਬਾਈ।
ਹਾਂਜੀ।
ਠੀਕ ਆ ਬਾਈ। ਕਿੰਨਵਾਂ ਸੂਆ ਦੱਸਿਆ ਬਾਈ?
ਇਹ ਹੋਊਗੀ ਤੀਜੇ ਕੁ।
ਬਾਈ ਤੋਰ ਇਹਨੂੰ ਵੀ ਇੱਕ ਵਾਰੀ ਹਨਾ। ਬਾਈ ਊਂ ਜਿਵੇਂ ਇਹ ਵੀ ਅਡਰ ਉਡਰ ਸੋਹਣਾ ਹੈ, ਚਵਾਈ ਚਵੂਈ ਵੱਲੋਂ ਕਿਵੇਂ ਆ?
ਓਕੇ ਆ ਜੀ।
ਚਵਾਈ ਵੱਲੋਂ ਓਕੇ ਜਮਾ?
ਹਾਂਜੀ।
ਤੇ ਆਹ ਤੁਸੀਂ ਦੇਖੋ ਹਨਾ, ਬਾਕੀ ਬਾਈ ਹੁਣ ਮੌਸਮ ਠੰਡਾ ਹਨਾ, ਜਿਵੇਂ ਮਰਜ਼ੀ ਲੇਟੀ ਲੂਟੀ ਪਾ ਕੇ ਜਿਵੇਂ ਮਰਜ਼ੀ ਬੰਦਾ ਇਹਨਾਂ ਨੂੰ ਕਰ ਲਵੇ ਦੁੱਧ ਤੇ ਕਿ ਨਹੀਂ।
ਹਾਂਜੀ। ਹਾਂਜੀ।
ਤੇ ਕਿੰਨਾ ਦੱਸਿਆ ਇਹ ਥੱਲੇ ਦੁੱਧ ਬਾਈ?
ਇਹ ਥੱਲੇ 10 ਕਿਲੋ ਆ ਜੀ।
10 ਕਿਲੋ। ਇਹ ਫਿਰ ਆਪਾਂ ਕਿੰਨੇ ਦੀ ਦੇਣੀ ਹੈ ਬਾਈ?
ਇਹ 22,000 ਚ ਪਹੁੰਚ ਕਰਾ ਦਿਆਂਗੇ।
ਇਹਦੀ 22,000 ਚ ਪਹੁੰਚ ਹੋ ਜੂਗੀ ਹਨਾ।
ਹਾਂਜੀ।
ਤੇ ਲਓ ਵੀ ਮਿੱਤਰੋ, ਥਣ ਥੁਣ ਦੀ ਇੱਥੋਂ ਦੇਖ ਲਓ ਕਰਮ ਵਾਲੀ ਦੇ ਕਿ ਨਹੀਂ। ਤੇ ਦੁੱਧ ਬਾਈ ਜਿਹੜਾ ਆਪਾਂ 10 ਕਿਲੋ ਕਿਹਾ, ਬੰਦਾ ਚੋ ਲਵੇ ਨਾ ਇੱਕ ਡੰਗ
ਚੋਲੇ ਚੋਲੇ ਜੀ।
ਚੋ ਕੇ ਲੈ ਜਾਵੇ ਕਦੋਂ ਮਰਜ਼ੀ ਹਨਾ।
ਹਾਂਜੀ।
ਤੇ ਆਹ ਦੀ ਦੇਖੋ ਤੁਸੀਂ ਬਾਈ, ਬਾਕੀ ਥਣ ਥੁਣ ਦਾ ਸਾਈਜ਼ ਵੀ ਸੋਹਣਾ ਹੈ ਹਨਾ।
ਹਾਂਜੀ।
ਤੇ ਉਸ ਤੋਂ ਬਾਅਦ ਇੱਕ ਬਾਈ ਕੋਲੇ ਬਹੁਤ ਟੌਪ ਦੀ ਜਿਹੜੀ ਵੱਛੀ ਆਈ ਆ, ਇਹਦੇ ਬਾਰੇ ਵੀ ਜਾਣਕਾਰੀ ਲੈ ਕੇ ਦੇਵਾਂਗੇ। ਇਹਦੀ ਬਾਈ ਕਰਮ ਵਾਲੀ ਦੀ ਕੀ ਡਿਟੇਲ ਆ ਜਿਹੜੀ ਆ ਪਹਿਲਾਂ ਹਨਾ?
ਇਹ ਪਹਿਲੇ ਸੂਏ ਆ ਜੀ।
ਸੁਨੱਖੀ ਬਹੁਤ ਆ ਬਾਈ ਹਨਾ।
ਹਾਂਜੀ, ਇਹ ਡੇਢ ਕੁ ਮਹੀਨੇ ਦੀ ਸੂਈ ਆ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਉਹ ਕਿਵੇਂ ਚਵਾਈ ਚਵਈ ਵੱਲੋਂ ਕਿਵੇਂ ਆ ਬਾਈ?
ਦਵਾਈ ਚਲੋ ਓਕੇ ਆ ਜੀ।
ਓਕੇ ਜਮਾ।
ਹਾਂਜੀ।
ਤੋਰ ਪਹਿਲਾਂ ਇੱਕ ਵਾਰੀ ਇਹਨੂੰ ਹਨਾ, ਤੇ ਫਿਰ ਮੈਂ ਉਹਨੂੰ ਪਲੀ ਪੁਲੀ ਵੀ ਬਹੁਤ ਆ ਬਾਈ ਹਨਾ।
ਬਹੁਤ ਭਲੀ ਆ ਜੀ।
ਤੇ ਆਹ ਤੁਸੀਂ ਦੇਖੋ ਤੁਸੀਂ, ਇਹ ਬੱਚਾ ਬਾਈ ਹੈ ਨਹੀਂ ਇਹਦੇ ਮਗਰ ਹਨਾ।
ਆਇਆ ਨਹੀਂ, ਬੱਚਾ ਨਹੀਂਗਾ ਜੀ।
ਇਹ ਆਹ ਤੁਸੀਂ ਦੇਖੋ ਹਨਾ, ਕਿੰਨਾ ਦੁੱਧ ਤਿਆਰ ਹੈ ਥੱਲੇ ਬਾਈ?
ਇਹਦੇ ਥੱਲੇ ਜੀ 14 ਕਿਲੋ ਆ।
14 ਕਿਲੋ ਹਨਾ। ਤੇ ਬਾਈ ਕਿੰਨਾ ਦੁੱਧ ਤੇ ਸਹੀ ਥੱਲੇ ਜਿਹੜਾ ਤਿਆਰ ਆ?
ਇਹਦੇ ਥੱਲੇ 14 ਕਿਲੋ ਆ ਜੀ, 14 ਕਿਲੋ।
ਹੈ 14 ਕਿਲੋ ਹੈ।
ਹਾਂਜੀ।
ਉਹ ਕਿਵੇਂ ਥਣਾ ਥੁਣਾ ਵੱਲੋਂ ਓਕੇ ਜਮਾ ਬਾਈ?
ਓਕੇ ਆ ਜੀ। ਹਾਂਜੀ।
ਤੇ ਆਹ ਤੁਸੀਂ ਦੇਖੋ ਹਨਾ, ਥਣ ਭਾਂਡਾ ਸੋਹਣਾ ਲਾਈ ਫਿਰਦੀ ਆ। ਤੇ ਬਾਈ 14 ਕਿਲੋ ਦੁੱਧ ਹਨਾ, ਤੇ ਇਹ ਫਿਰ ਕੀ ਭਾਅ ਚ ਦੇਣੀ ਹੈ ਬਾਈ?
ਹਾਂਜੀ। ਇਹ 50,000 ਦੀ ਦੇਣੀ ਹੈ ਜੀ।
50,000 ਚ ਇਹਦੀ ਪਹੁੰਚ ਹੋ ਜੂਗੀ।
ਪਹੁੰਚ ਕਰਾ ਦਿਆਂਗੇ।
ਬਸ ਠੀਕ ਆ ਨਾ ਬਾਈ। ਆ ਜਾ ਬਾਈ, ਉਸ ਤੋਂ ਬਾਅਦ ਅਗਲੀ ਆ ਜਾ ਬਾਈ, ਚੌਥੇ ਨੰਬਰ ਵਾਲੀ ਬਾਈ, ਇਹਦੀ ਕੀ ਡਿਟੇਲ ਆ ਕਰਮ ਵਾਲੀ ਦੀ?
ਹਾਂਜੀ। ਇਹ ਥੱਲੇ 8 ਕਿਲੋ ਦੁੱਧ ਆ ਜੀ।
ਠੀਕ ਆ ਜੀ।
ਹਾਂਜੀ।
ਤੇ ਕਿੰਨੇ ਕੁ ਟਾਈਮ ਦਾ ਸੂਆ ਬਾਈ?
ਇਹ ਆਵੇ ਬੱਚਾ ਹੈਗਾ ਨਾਲ, ਵੱਛੀ ਆ ਜੀ।
ਅੱਛਾ, ਇਹਦੇ ਨਾਲ ਵੱਛੀ ਹੈ ਇਹਦੇ ਹਨਾ।
ਹਾਂਜੀ।
ਉਹ ਬਾਈ ਦੀ ਅੰਦਰ ਬੰਨੀ ਵੀ ਹੈ ਇਹ,
ਹਲੋ।
ਇਹਦੇ ਮਗਰ ਆ ਵੱਛੀ ਹੈ ਬਾਈ ਹਨਾ।
ਹਾਂਜੀ।
ਬੱਛੀ ਤੋਂ ਅੰਦਾਜ਼ਾ ਲਾ ਲਓ ਕਿੰਨੇ ਕੁ ਟਾਈਮ ਦੀ ਸੂਈ ਹੈ ਹਨਾ।
ਹਾਂਜੀ।
ਦੁੱਧ ਕਿੰਨਾ ਸੇ ਬਾਈ ਥੱਲੇ?
ਇਹ ਥੱਲੇ 8 ਕਿਲੋ ਆ ਜੀ।
8 ਕਿਲੋ ਦੁੱਧ ਹਨਾ, ਮਗਰ ਵੱਛੀ।
ਹਾਂਜੀ।
ਇਹ ਕਿੰਨੇ ਦੀ ਦੇਣੀ ਹੈ ਬਾਈ?
ਇਹ 25,000 ਦੀ ਪਹੁੰਚ ਕਰਾ ਦਾਂਗੇ।
ਤੇ ਚਵਾਈ ਚਵਈ ਓਕੇ ਜਮਾ।
ਓਕੇ ਆ ਜੀ।
ਤੋਰ ਦੇ ਬਾਈ ਇਹਨੂੰ ਵੀ ਕਰੇ ਹਨਾ। ਤੇ
ਚੱਲ
ਪੀ ਲੈਂਦਾ, ਪੀ ਲੈਂਦਾ, ਪਾਣੀ ਪੀ ਲੈਂਦਾ, ਕੋਈ ਨਹੀਂ। ਇਹ ਤਾਂ ਜਿਵੇਂ ਬਾਈ ਦੀ ਦਾ ਬੱਚਾ ਦੇ ਮਗਰ ਇਹਦਾ ਦੁੱਧ ਵੀ ਵੱਧ ਜੂਗੀ ਹਨਾ।
ਵਾਜੂਗੀ ਵਾਜੂਗੀ ਜੀ।
ਬਾਕੀ ਚਲੋ ਦੁੱਧ ਹੁੰਦਾ ਤੁਹਾਡੀ ਸੇਵਾ ਦਾ ਕਿ ਨਹੀਂ, ਦੁੱਧ ਜੇ ਤੁਸੀਂ ਵੱਧ ਸੇਵਾ ਕਰ ਲਓਗੇ ਤਾਂ ਵੱਧ ਦੇ ਦੇਣਾ ਕਿ ਨਹੀਂ।
ਆਪਣੇ ਕੋਲ ਤਾਂ ਗੱਲ ਹੀ ਆਈ, ਕੋਈ ਨਵਾਈਆਂ ਧਵਾਈਆਂ ਨਹੀਂ, ਉਵੇਂ ਆ ਖੜੀਆਂ ਵੇਖ।
ਹਾਂ ਬਿਲਕੁਲ ਹਨਾ ਬਾਈ। ਤੇ ਉਹ ਥਣਾ ਥੁਣਾ ਦੇ ਬਾਈ ਸਾਰੇ ਪਸ਼ੂ ਓਕੇ ਆਪਣੇ ਬਾਈ।
ਹਾਂਜੀ।
ਉਹਦੀ ਬਾਈ ਚਵਾਈ ਕਰਕੇ ਦਿਖਾ ਦਿੰਦੇ ਆ ਗਾਂ ਦੀ, ਹਨਾ।
ਵਿਖਾ ਦੇ ਕੋਈ।
ਲਓ ਵੀ ਆਪਾਂ ਇਹਦੀ ਹਨਾ ਚਵਾਈ ਕਰਕੇ ਦਿਖਾਵਾਂਗੇ ਕਰਮ ਵਾਲੀ ਦੀ। ਗਾਵਾਂ ਬਾਈ ਜਿਵੇਂ ਥਣ ਭਾਂਡਿਆਂ ਤੋਂ ਹਰੀਆਂ ਲੱਗਦੀਆਂ ਹਨਾ, ਜਿਵੇਂ ਕਈ ਬੰਦੇ ਬੱਚਾ ਬੱਚਾ ਲਾ ਲੈਂਦੇ ਆ, ਉਹੋ ਜਿਹਾ ਕੰਮ ਆਪਾਂ ਕਰਦੇ ਨਹੀਂ ਕਿ ਨਹੀਂ, ਹਨਾ।
ਹਾਂਜੀ। ਨਾ ਜੀ ਨਾ, ਉਵੇਂ ਕਰਨਾ ਹੋਵੇ ਤਾਂ ਵੀਰੇ ਜਿੰਨੇ ਦੀਆਂ ਮਰਜ਼ੀ ਵੇਚ ਲਾ।
ਹਾਂ, ਜਿੰਨੇ ਦੀ ਮਰਜ਼ੀ ਵੇਚ ਲਾ ਹਨਾ।
ਹਾਂਜੀ।
ਉਹ ਆਪਾਂ ਨੂੰ ਆਇਆ ਵੀ ਘੱਟ ਖਾ ਲਓ ਹਨਾ।
ਬਸ।
ਜਿਵੇਂ ਉਹ ਵੱਛੀ ਵੀ ਬਹੁਤ ਸੋਹਣੀ ਆ ਉਹ।
ਵਾਧੂ ਬੱਚੇ ਆ ਮੰਨ ਲਾ ਮਿਲਦੇ ਲੋਕਾਂ ਕੋਲੋਂ, ਜਿਹੜੇ ਦੁੱਧਾਂ ਦੁੱਧਾਂ ਦੇ ਲਾਏ ਲੋਕਾਂ ਦੇ ਬਹੂ।
ਹਾਂ ਹਾਂ ਹਾਂ, ਪਰ ਉਹਦਾ ਫਾਇਦਾ ਨਹੀਂ ਕੋਈ ਹਨਾ ਕਿ ਨਹੀਂ।
ਹਾਂਜੀ।
ਫੋਨ ਵੱਜਦਾ ਮਾੜਾ ਦੇਖੋ ਜੀ। ਬਾਕੀ ਨਾੜ ਨੂੜ ਬਹੁਤ ਮੋਟੀ ਹੈ ਇਹਦੀ ਹਨਾ।
ਉਹ ਵੇਖ ਲਓ,
ਹੂੰ
ਐ ਪੈਪਾਂ ਵਰਗੇ ਹਾਂ।
ਹੂੰ
ਹਲੋ ਜੀ ਵੇਖੋ।
ਹੂੰ ਹਾਂ ਬਿਲਕੁਲ ਹਨਾ। ਚਵਾਈ ਵਾਕਈ ਬਾਈ ਤੂੰ ਜਿਵੇਂ ਕਿਹਾ ਹਨਾ ਉਵੇਂ ਬਹੁਤ ਪੋਲੀ ਹੈ ਹਨਾ।
ਹਾਂਜੀ। ਹਾਂਜੀ।
ਆਹ ਦੇਖੋ ਰੇਟ ਅੱਜ ਮੈਂ ਕਹਿੰਦਾ ਚਾਰਾਂ ਦੇ ਹੀ ਨਿੱਕੇ ਨਿੱਕੇ ਹੋ ਗਏ ਬਾਈ ਹਨਾ।
ਹਾਂਜੀ।
ਬਾਕੀ ਚਵਾਈ ਚਵੂਈ ਲੋਕ ਇੱਕ ਜਮਾ ਇੱਕ ਨੰਬਰ ਹਨਾ।
ਹਾਂਜੀ।
ਦੁੱਧ ਬਾਈ ਜਿਵੇਂ ਆਪਾਂ ਅੱਗੇ ਦੱਸਦੇ ਨੇ, ਦੁੱਧ ਕੋਈ ਵੀ ਬੰਦਾ ਆ ਕੇ ਚੋਲੇ ਨੇ ਚਾਰਾਂ ਗਾਵਾਂ ਦੀ ਹਨਾ।
ਹਾਂਜੀ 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 ਚੋਲੇ ਬਾਈ।
ਹਾਂ, ਬਾਕੀ ਇੱਥੇ ਆ ਕੇ ਬੰਦਾ ਲੈ ਜੇ ਉਹਦੇ ਵਰਗੀ ਰੀਸ ਨਹੀਂ ਬਾਈ ਕਿ ਨਹੀਂ।
ਹਾਂਜੀ।
ਜਾਂ ਬੰਦਾ ਪੱਕੀ ਸਾਈ ਪਾ ਲਵੇ, ਵੀਡੀਓ ਕਾਲ ਤੇ ਚਵਾ ਲਵੇ ਇੱਕ ਡੰਗ ਦੋ ਡੰਗ ਕਿ ਨਹੀਂ, ਪਤਾ ਲੱਗ ਜਾਂਦਾ ਪਸ਼ੂ ਦਾ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਕਿੰਨਾ ਦੁੱਧ ਆ ਬਾਈ ਇਹ ਥੱਲੇ ਜਿਹੜਾ ਚੋਣ ਵਾਲਾ?
ਇਹਦੇ ਥੱਲੇ 13 ਕਿੱਲੋ ਆ ਜੀ।
13 ਕਿੱਲੋ ਹਨਾ?
ਹਾਂਜੀ।
13 ਕਿੱਲੋ ਦੁੱਧ ਤੇ ਮੁੱਲ ਇਹਦਾ
45000 ਜੀ।
45000 ਚ ਵੀ ਪਹੁੰਚ ਹੋ ਜੂਗੀ ਹਨਾ?
ਹਾਂਜੀ।
ਪਰ ਉਹ ਪੋਲੀ ਬਹੁਤ ਆ, 2-3 ਮਿੰਟਾਂ ਚ ਹੋਈ ਗਈ ਹਨਾ?
ਪੋਲੀ ਬਹੁਤ ਹੋਈ ਜਾਂਦੀ ਹੈ ਜੀ।
ਬਾਕੀ ਬਈ ਗੱਭਣ ਪਸ਼ੂ ਦਾ ਜਾਂ ਉਹਦਾ ਹੁੰਦਾ ਹਨਾ, ਸੂਏ ਸਾਏ ਪਸ਼ੂ ਦਾ ਤਾਂ ਕੋਈ ਚੱਕਰ ਹੀ ਨਹੀਂਗਾ।
ਹਾਂਜੀ। ਹਾਂਜੀ।
ਬੰਦਾ ਆਪਦੀ ਇੱਕ ਡੰਗ ਤੋਂ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਬਈ ਕਿ ਨਹੀਂ?
ਹਾਂਜੀ।
ਬਾਅਦ ਚ ਕਿਸੇ ਨੂੰ ਕਹਿਣ ਦੇ ਨਾਲੋਂ ਕਿ ਨਹੀਂ?
ਹਾਂਜੀ।
ਉਹ ਜਿੱਥੇ ਤੁਸੀਂ 40-45 ਹਜ਼ਾਰ ਰੁਪਏ ਲਾਉਣਾ, ਤੇ 500 ਦਾ ਤੇਲ ਹੋਰ ਮਚਾ ਲਓ, ਜਾ ਕੇ ਚੋ ਕੇ ਦੇਖ ਲਓ ਕਿ ਨਹੀਂ?
ਹਾਂਜੀ।
ਹਾਂ, ਠੀਕ ਨਹੀਂ।
ਪਸ਼ੂ ਦੱਸਦਾ ਵੀ ਆ ਬਾਈ, ਇਹ ਨੀ ਗੱਲ ਨਹੀਂ ਲੈ ਮੋਟਰ ਵਾਂਗੂ ਆ।
ਹਾਂ, ਥਣ ਭਾਂਡੇ ਤੋਂ ਪਤਾ ਲੱਗ ਜਾਂਦਾ, ਬਾਕੀ ਜਾਨ ਤੋਂ ਪਤਾ ਲੱਗ ਜਾਂਦਾ ਵੀ ਬਈ ਇਹ ਹੈਗਾ ਕੁਛ ਕਿ ਨਹੀਂ।
ਹਾਂਜੀ। ਹਾਂਜੀ। ਐ ਚਾਰੇ ਥਣਾਂ 'ਚ ਇੱਕੋ ਜਿਹਾ ਦੁੱਧ, ਕੋਈ ਇਹ ਨਹੀਂ ਵੱਧ ਘੱਟ।
ਬਿਲਕੁਲ। ਬਾਕੀ ਬਈ ਗੱਲ ਹੀ ਨਿਬੜੀ ਜਦੋਂ ਆਪਾਂ ਕਹਿੰਦਾ ਸਾਰੇ ਪਸ਼ੂ ਸੂਏ ਸਵਾਇਆ ਬਈ, ਆਪਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ ਕਿ ਨਹੀਂ?
ਚੋ ਕੇ ਲੈ ਜਾਓ। ਹਾਂਜੀ।
ਕਿਉਂਕਿ ਬਾਈ ਵੀ ਬਾਹਲਾ ਬਾਅਦ ਚ ਵੀਡੀਓ ਕਾਲ ਜਾਂ ਫੋਨ ਚੱਕਣ ਵਾਲਾ ਬੰਦਾ ਹੈ ਨਹੀਂ ਕਿ ਨਹੀਂ?
ਹਾਂਜੀ।
ਤੁਸੀਂ ਆਪਦੀ ਆਓ, ਇੱਕ ਡੰਗ ਹਨਾ, ਦੋ ਡੰਗ ਆਪਦੀ ਤਸੱਲੀ ਕਰੋ, ਸਾਈ ਪਾ ਕੇ ਆ ਜਾਓ।
ਤਸੱਲੀ ਕਰ ਲਓ। ਹਾਂਜੀ।
ਸਾਈ ਚ ਜੇ ਦੁੱਧ ਘਟਦੀਆਂ ਜਾਂ ਕੁਛ, ਉਹ ਤੁਹਾਡੀ ਸਾਈ ਮੁੜ ਜੂਗੀ।
ਹਾਂਜੀ।
ਜੇ ਸਾਡਾ ਪਸ਼ੂ ਖਰਾ ਹੈ, ਉਹਨਾਂ ਜਿਹੜੀ ਗੱਲ ਬੋਲੀ ਹੈ, ਫਿਰ ਤੁਹਾਨੂੰ ਪਸ਼ੂ ਬਈ ਲੈ ਕੇ ਜਾਣਾ ਪਊਗਾ ਕਿ ਨਹੀਂ?
ਹਾਂਜੀ। ਹਾਂਜੀ। ਆ ਲੈ ਬਾਈ।
ਤੇ ਬਿਲਕੁਲ ਹਨਾ ਬਈ ਖਾਲੀ ਹੋ ਗਈ ਆ। ਤੇ ਬਾਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ, ਕਿਸੇ ਸੱਜਣ ਨੇ ਸੰਪਰਕ ਕਰਨਾ ਨੂੰ ਥੋੜਾ ਸੌਖਾ ਹੋ ਜਾਵੇ ਬਾਈ।
ਪਿੰਡ ਆਪਣਾ ਕੋਟ ਕੋਟ ਖੁਰਦਾ ਜੀ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਜੀ।
ਮੋਬਾਈਲ ਨੰਬਰ ਬਾਈ?
9951594538।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਬਾਈ ਵੀ ਇਹ ਗੱਲ ਤੋਂ ਬੇਨਤੀ ਕਰਦਾ ਹੁੰਦਾ ਵੀ ਕੋਈ ਵੀ ਜਾਨਵਰ ਖਰੀਦਣਾ ਹਨਾ, ਤੁਸੀਂ ਆਪਣੇ ਫਾਰਮ ਤੇ ਆ ਕੇ ਐਨ ਤਸੱਲੀ ਪਰਖ ਦੇ ਨਾਲ ਬਾਈ ਖਰੀਦ ਸਕਦੇ ਹੋ ਹਨਾ।
ਹਾਂਜੀ ਹਾਂਜੀ।
ਪਰ ਜੇ ਰੀਜਨ ਕੀ ਤੁਸੀਂ ਆ ਕੇ ਇੱਥੇ ਜਾਨਵਰ ਖਰੀਦੋ, ਉਹਦੇ ਵਰਗੀ ਰੀਤ ਨਹੀਂ।
ਹਾਂਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਕੋਈ ਵੀ ਤਸੱਲੀ ਪਰਖ ਕਰਨੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।